ਬਿੱਟੂ ਭਾਜੀ।
ਹਾਂਜੀ ਗਿੱਲ ਸਾਹਿਬ, ਅੱਜ ਦੇ ਸਮਰਥਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਪਹਿਲੇ ਤੇ ਸਾਡੀ ਜਿਹੜੀ ਵੈਬ ਐਸੋਸੀਏਸ਼ਨ ਬਣੀ ਹੈ ਵੈਬ ਚੈਨਲਾਂ ਦੀ, ਉਹਦੇ ਵਿੱਚ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਇਹਨਾਂ ਭਰਾਵਾਂ ਨੇ। ਉਸ ਤੋਂ ਬਾਅਦ ਜਿੰਨੇ ਸਾਡੇ ਵੈਬ ਪੋਰਟਲ ਵਾਲਿਆਂ ਦੀਆਂ ਵੋਟਾਂ ਬਣੀਆਂ ਨੇ, ਤਕਰੀਬਨ ਸਾਡੀਆਂ ਕੋਈ 30 ਤੋਂ 35 ਵੋਟਾਂ ਨੇ, ਉਹ ਸਾਰਿਆਂ ਨੇ ਅਸੀਂ ਫੈਸਲਾ ਲਿਆ ਹੈ ਕਿ ਜਿਹੜਾ ਸਾਡਾ ਜਸਬੀਰ ਸਿੰਘ ਪੱਟੀ ਹੋਣੀ ਨੇ, ਇਹਨਾਂ ਦੀ ਜਿੰਨੀ ਵੀ ਟੀਮ ਹੈ, ਇਹਨਾਂ ਨੂੰ ਅਸੀਂ VOTING ਕਰਾਂਗੇ ਤੇ ਇਹਨਾਂ ਨੂੰ ਪ੍ਰੈਸ ਕਲੱਬ ਦਾ ਜਿਹੜਾ ਸਾਰੀਆਂ ਕੁੰਜੀਆਂ ਸੌਂਪਾਂਗੇ। ਤੇ ਇਹਨਾਂ ਨੇ ਵੀ ਸਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਆਸ਼ਵਾਸਨ ਦਿੱਤਾ ਕਿ ਜਿਹੜੇ ਸਾਡੇ ਵੈਬ ਚੈਨਲ ਜਿਹੜੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣ ਸਕੀਆਂ, ਉਹਨਾਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ ਅਗਲੀ ਵਾਰ ਨੂੰ, ਤੇ ਉਹਨਾਂ ਨੂੰ ਪ੍ਰੈਸ ਕਲੱਬ ਦੇ ਵਿੱਚ ਜਿਸ ਤਰੀਕੇ ਨਾਲ ਦੂਜੇ ਪੱਤਰਕਾਰਾਂ ਨੂੰ ਮਾਨ ਸਨਮਾਨ ਦਿੱਤਾ ਜਾਂਦਾ ਹੈ, ਉਸੇ ਤਰੀਕੇ ਦਾ ਬਰਾਬਰ ਦਾ ਮਾਨ ਸਨਮਾਨ ਜਿਹੜਾ ਇਹਨਾਂ ਨੂੰ ਵੀ ਦਿੱਤਾ ਜਾਊਗਾ। ਵੋਟਾਂ ਵੀ ਬਣਨਗੀਆਂ ਤੇ ਦੋ ਐਗਜ਼ੈਕਟਿਵ ਮੈਂਬਰ ਵੀ ਜਿਹੜੇ ਨੇ ਉਹ ਸਾਡੇ ਵੈਬ ਚੈਨਲ ਦੇ ਜਿਹੜੇ ਐਸੋਸੀਏਸ਼ਨ ਆ ਉਹਦੇ ਵਿੱਚੋਂ ਲਏ ਜਾਣਗੇ। ਤੇ ਬਹੁਤ ਸਾਨੂੰ ਵਧੀਆ ਲੱਗਾ, ਕਿਉਂਕਿ ਵੈਸੇ ਵੀ ਪੱਟੀ ਸਾਹਿਬ ਨੇ ਬਹੁਤ ਸੰਘਰਸ਼ ਕੀਤਾ ਹੈ ਪਹਿਲੇ ਤੋਂ ਹੀ ਔਰ ਪੱਤਰਕਾਰਾਂ ਦੇ ਨਾਲ ਖੜਦੇ ਆਏ ਨੇ। ਮੇਰੇ ਆਪਣੇ ਮਸਲਿਆਂ ਦੇ ਵਿੱਚ ਦੋ ਵਾਰੀ ਪੱਟੀ ਸਾਹਿਬ ਨੇ ਕਾਫੀ ਜਿਹੜਾ ਸੰਘਰਸ਼ ਕੀਤਾ ਤੇ ਮੈਨੂੰ ਤਾਂ ਪੂਰਾ ਵਿਸ਼ਵਾਸ ਹੀ ਸੀਗਾ, ਪਰ ਪਹਿਲੇ ਸਾਰੇ ਟੀਮ ਦਾ ਜਿਹੜਾ ਅਸੀਂ ਸਮਰਥਨ ਲਿਆ, ਉਸ ਤੋਂ ਬਾਅਦ ਅਸੀਂ ਆਪਣਾ ਸਮਰਥਨ ਜਿਹੜਾ ਅੱਜ ਪੱਟੀ ਸਾਹਿਬ ਦੀ ਪੂਰੀ ਟੀਮ ਨੂੰ ਦੇ ਰਹੇ ਹਾਂ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਨਗਾਰਾ ਹੈ ਉਹ ਪੂਰੀ ਤਰ੍ਹਾਂ ਅਸੀਂ ਵਜਾਵਾਂਗੇ।
ਸ਼ੁਕਰੀਆ ਜੀ।
ਰਹੀ ਗੱਲ ਕਲੱਬ ਦੇ ਵਿੱਚ ਜਦੋਂ ਮੈਂਬਰ ਬਣ ਗਏ ਤੇ ਫਿਰ ਤੇ ਕਲੱਬ 'ਚ ਕੋਈ ਰੋਕ ਟੋਕ ਹੋਣੀ ਨਹੀਂ ਇਹਨਾਂ ਨੂੰ।
ਭਾਜੀ,
ਵੈਬ ਮੀਡੀਆ ਦੀ ਜਿਹੜੀ ਗੱਲ ਚੱਲੀ ਗਈ ਅੱਜ, ਤੁਹਾਡੀ ਜਿਹੜੀ ਟੀਮ ਵੱਲੋਂ ਕੀ ਫੈਸਲਾ ਲਿਆ ਗਿਆ ਤੇ ਕੀ ਭਰੋਸਾ ਦਵਾਇਆ ਗਿਆ ਦੂਸਰੀ ਐਸੋਸੀਏਸ਼ਨ ਨੂੰ?
ਤੁਹਾਡੇ ਸਾਹਮਣੇ ਭਰੋਸਾ ਦਿੱਤਾ ਜੀ, ਤੁਹਾਡੇ ਸਾਹਮਣੇ ਸਾਰੇ ਭਰੋਸਾ ਦਵਾਤਾ ਹੈ।
ਜੀ, ਇਸ ਬਾਰੇ ਦੱਸ ਦਿਓ ਜੀ ਆਪਣਾ। ਜੀ, ਦੱਸ ਦਿਓ, ਦੱਸ ਦਿਓ।
ਤੁਹਾਡੇ ਸਾਹਮਣੇ ਭਰੋਸਾ ਦਵਾਤਾ ਵੀ ਤੁਹਾਡੀ ਵੈਬ ਪੋਰਟਲ ਜਿਹੜੀ ਆ, ਇਹਨੂੰ ਕਾਨੂੰਨੀ ਤੌਰ ਤੇ ਜਾਂ ਜਿਸ ਤਰੀਕੇ ਨਾਲ ਸਾਡੀ ਐਸੋਸੀਏਸ਼ਨ ਕੰਮ ਕਰੇਗੀ, ਉਹਨੂੰ ਬਰਾਬਰ ਦੀ ਮਾਨਤਾ ਦਿੱਤੀ ਜਾਵੇਗੀ। ਗਿੱਲ ਹੋਰਾਂ ਨੇ ਕਿਹਾ ਸੀ ਵੀ ਸਾਡਾ ਜਿਹੜਾ ਵਾ ਉਹ ਪਾਓ ਜੀ ਆਪਣੇ ਚੋਣ ਮੈਨੀਫੈਸਟੋ 'ਚ।
ਜੀ।
ਮੈਂ ਇਹਨਾਂ ਨੂੰ ਕਿਹਾ ਤੁਸੀਂ ਸਾਡਾ ਹਿੱਸਾ ਹੋ, ਚੋਣ ਮੈਨੀਫੈਸਟੋ ਕੀਤਾ ਜਿਹੜੀ ਭਵਿੱਖ 'ਚ ਕਰਨੇ ਆ, ਤੁਹਾਡੇ ਨਾਲ ਅਸੀਂ ਕਰਤਾ, ਤੁਹਾਨੂੰ ਮੈਂਬਰ ਨਾਲ ਬਣਾ ਲਿਆ, ਤੁਸੀਂ ਅਸੀਂ ਮੈਂਬਰ ਪ੍ਰੈਸ ਕਲੱਬ ਦੇ, ਇਹ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ? ਫਿਰ ਮੈਂ ਕਹਿੰਦਾ ਵੀ ਜਿਹੜੇ ਤੁਹਾਡੇ ਬੰਦੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਬਾਅਦ ਦੇ ਵਿੱਚ ਪੂਰਾ ਐਂਟਰਟੇਨ ਕਰਾਂਗੇ, ਮੈਂਬਰ ਵੀ ਬਣਾਵਾਂਗੇ, ਇੱਥੋਂ ਤੱਕ ਉਹਨਾਂ ਦੀ ਵੋਟ ਵੀ ਬਣਾਵਾਂਗੇ।